ਪ੍ਰਧਾਨ ਮੰਤਰੀ ਨਰਿੰਦਰ ਮੋਦੀ kargil vijay diwas ਦੀ ਪੱਚੀਵੀਂ ਵਰ੍ਹੇਗੰਢ ਤੇ ਲਦਾਖ ਦੇ ਕਾਰਗਿਲ ਪਹੁੰਚੇ ਨੇ। ਉਹਨਾਂ ਉੱਨੀ ਸੌ ਨੜਿਨਵੇਂ ਦੀ ਜੰਗ ਦੇ ਨਾਇਕਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ। ਇਸ ਤੋਂ ਬਾਅਦ ਪਾਕਿਸਤਾਨ ਨੂੰ ਚੇਤਾਵਨੀ ਦਿੰਦੇ ਹੋਏ ਉਹਨਾਂ ਨੇ ਕਿਹਾ, ਜਿੱਥੇ ਮੈਂ ਖੜ੍ਹਾ, ਮੇਰੀ ਆਵਾਜ਼ ਅੱਤਵਾਦ ਦੇ ਮਾਲਕਾਂ ਤੱਕ ਜ਼ਰੂਰ ਪਹੁੰਚ ਰਹੀ ਹੋਵੇਗੀ। ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਦੇ ਅੱਤਵਾਦੀ ਮਨਸੂਬੇ ਕਦੇ ਕਾਮਯਾਬ ਨਹੀਂ ਹੋਣਗੇ। ਪਾਕਿਸਤਾਨ ਨੇ ਪਹਿਲਾਂ ਜੋ ਵੀ ਕੋਸ਼ਿਸ਼ਾਂ ਕੀਤੀਆਂ, ਉਸ ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਪਰ ਉਸਨੇ ਆਪਣੇ ਇਤਿਹਾਸ ਤੋਂ ਕੁਝ ਨਹੀਂ ਸਿੱਖਿਆ। ਉਹ ਅੱਤਵਾਦ ਦੀ ਮਦਦ ਨਾਲ, ਪ੍ਰਾਕਸੀ ਯੁੱਧ ਦੀ ਮਦਦ ਨਾਲ ਆਪਣੇ ਆਪ ਨੂੰ ਪ੍ਰਸੰਗਿਕ ਰੱਖਣ ਦੀ ਕੋਸ਼ਿਸ਼ ਕਰ ਰਿਹਾ। ਮੀਟਿੰਗ ਤੋਂ ਬਾਅਦ ਪ੍ਰਧਾਨ ਮੰਤਰੀ ਸ਼ਹੀਦਾਂ ਦੇ ਪਰਿਵਾਰਾਂ ਨਾਲ ਵੀ ਮੁਲਾਕਾਤ ਕਰਨਗੇ। ਪੀਐਮਓ ਮੁਤਾਬਿਕ ਪੀਐਮ ਮੋਦੀ ਸ਼ਿਕੁਨ ਲਾ ਟਨਲ ਪ੍ਰੋਜੈਕਟ ਦੀ ਸ਼ੁਰੂਆਤ ਕਰਨਗੇ। ਇਸ ਦਾ ਪਹਿਲਾ ਧਮਾਕਾ ਵੀ ਪੀਐਮ ਮੋਦੀ ਕਰਨਗੇ। ਸ਼ਿਕੁਨ ਲਾ ਟਨਲ ਪ੍ਰੋਜੈਕਟ ਵਿੱਚ ਚਾਰ ਪੁਆਇੰਟ ਇੱਕ ਕਿਲੋਮੀਟਰ ਲੰਬੀ ਟਵੀਨ ਟਿਊਬ ਸੁਰੰਗ ਸ਼ਾਮਿਲ ਹੈ। ਇਹ ਸੁਰੰਗ ਲੇਹ ਨੂੰ ਹਰ ਮੌਸਮ ਵਿੱਚ ਸੰਪਰਕ ਪ੍ਰਦਾਨ ਕਰੇਗੀ। ਕੰਮ ਪੂਰਾ ਹੋਣ ਤੋਂ ਬਾਅਦ ਇਹ ਦੁਨੀਆ ਦੀ ਸਭ ਤੋਂ ਉੱਚੀ ਸੁਰੰਗ ਹੋਵੇਗੀ। ਪੀਐਮ ਨੇ ਕਿਹਾ, ਸਿੱਧੂ ਸੈਂਟਰਲ ਯੂਨੀਵਰਸਿਟੀ ਲਦਾਖ ਵਿੱਚ ਬਣਾਈ ਜਾ ਰਹੀ ਹੈ। ਪੂਰੇ ਲਦਾਖ ਨੂੰ ਫੋਰ ਜੀ ਨੈਟਵਰਕ ਨਾਲ ਜੋੜਨ ਦਾ ਕੰਮ ਵੀ ਚੱਲ ਰਿਹਾ। ਤੇਰਾਂ ਕਿਲੋਮੀਟਰ ਲੰਬੀ ਜੋਜੀਲਾ ਸੁਰੰਗ ਦਾ ਕੰਮ ਵੀ ਚੱਲ ਰਿਹਾ। ਇਸ ਦੇ ਨਿਰਮਾਣ ਨਾਲ ਰਾਸ਼ਟਰੀ ਰਾਜਮਾਰਗ ਤੇ ਵੀ ਹਰ ਮੌਸਮ ਵਿੱਚ ਸੰਪਰਕ ਹੋਵੇਗਾ। ਸਰਹੱਦੀ ਖੇਤਰਾਂ ਵਿੱਚ ਵੀ ਚੁਣੌਤੀਪੂਰਨ ਕਾਰਜ ਕੀਤੇ ਨੇ। ਬਾਰਡਰ ਰੋਡ ਆਰਗੇਨਾਈਜੇਸ਼ਨ ਨੇ ਪਿਛਲੇ ਤਿੰਨ ਸਾਲਾਂ ਵਿੱਚ ਤਿੰਨ ਸੌ ਤੀਹ ਤੋਂ ਵੱਧ ਪ੍ਰੋਜੈਕਟ ਪੂਰੇ ਕੀਤੇ ਨੇ। ਇਸ ਵਿੱਚ ਉੱਤਰ ਪੂਰਬ ਵਿੱਚ ਲਦਾਖ ਅਤੇ ਸੇਲਾ ਸੁਰੰਗ ਦੇ ਵਿਕਾਸ ਵਰਗੇ ਪ੍ਰੋਜੈਕਟ ਸ਼ਾਮਿਲ ਨੇ। ਪਿਛਲੇ ਪੰਜ ਸਾਲਾਂ 'ਚ ਅਸੀਂ ਲਦਾਖ ਦਾ ਬਜਟ ਵਧਾ ਕੇ ਛੇ ਹਜ਼ਾਰ ਕਰੋੜ ਰੁਪਏ ਕਰ ਦਿੱਤਾ, ਜਿਸ 'ਚ ਛੇ ਗੁਣਾ ਵਾਧਾ ਹੋਇਆ। ਇਸ ਪੈਸੇ ਦੀ ਵਰਤੋਂ ਲਦਾਖ ਦੇ ਲੋਕਾਂ ਦੇ ਵਿਕਾਸ ਅਤੇ ਇੱਥੇ ਸਹੂਲਤਾਂ ਵਧਾਉਣ ਲਈ ਕੀਤੀ ਜਾ ਰਹੀ ਹੈ। ਲਦਾਖ ਵਿੱਚ ਸਿੱਖਿਆ, ਰੁਜ਼ਗਾਰ, ਬਿਜਲੀ ਸਪਲਾਈ, ਹਰ ਦਿਸ਼ਾ ਵਿੱਚ ਦ੍ਰਿਸ਼ ਬਦਲ ਰਿਹਾ। ਇੱਥੇ ਪਹਿਲੀ ਵਾਰ ਸੰਪੂਰਨ ਯੋਜਨਾਬੰਦੀ ਨਾਲ ਕੰਮ ਕੀਤਾ ਜਾ ਰਿਹਾ। ਜਲ ਜੀਵਨ ਮਿਸ਼ਨ ਕਾਰਨ ਇੱਥੋਂ ਦੇ ਨੱਬੇ ਫੀਸਦੀ ਘਰਾਂ ਵਿੱਚ ਪਾਣੀ ਪਹੁੰਚ ਰਿਹਾ। ਪੀਐਮ ਨੇ ਕਿਹਾ, ਮੈਨੂੰ ਯਾਦ ਹੈ ਕਿ ਕਰੋਨਾ ਦੇ ਸਮੇਂ ਕਾਰਗਿਲ ਦੇ ਸਾਡੇ ਬਹੁਤ ਸਾਰੇ ਲੋਕ ਈਰਾਨ ਵਿੱਚ ਫਸ ਗਏ ਸਨ। ਮੈਂ ਨਿੱਜੀ ਤੌਰ ਤੇ ਉਹਨਾਂ ਨੂੰ ਵਾਪਸ ਲਿਆਉਣ ਲਈ ਬਹੁਤ ਯਤਨ ਕੀਤੇ। ਉਸ ਨੂੰ ਈਰਾਨ ਤੋਂ ਲਿਆਂਦਾ ਗਿਆ ਅਤੇ ਜੈਸਲਮੇਰ ਵਿੱਚ ਠਹਿਰਾਇਆ ਗਿਆ। ਰਿਪੋਰਟ ਦੇ ਤਸੱਲੀ ਬਖਸ਼ ਪਾਏ ਜਾਣ ਤੋਂ ਬਾਅਦ ਇਸ ਨੂੰ ਉਸਦੇ ਘਰ ਲਿਜਾਇਆ ਗਿਆ। ਅਸੀਂ ਸੰਤੁਸ਼ਟ ਹਾਂ ਕਿ ਬਹੁਤ ਸਾਰੀਆਂ ਜਾਨਾਂ ਬਚ ਗਈਆਂ। ਭਾਰਤ ਸਰਕਾਰ ਇੱਥੋਂ ਦੇ ਲੋਕਾਂ ਦੀਆਂ ਸਹੂਲਤਾਂ ਤੇ ਰਹਿਣ ਸਹਿਣ ਨੂੰ ਸੁਖਾਲਾ ਬਣਾਉਣ ਲਈ ਉਪਰਾਲੇ ਕਰ ਰਹੀ ਹੈ। ਮੋਦੀ ਨੇ ਕਿਹਾ, ਪੈਂਤੀ ਸਾਲ ਬਾਅਦ ਸ਼੍ਰੀਨਗਰ 'ਚ ਤਾਜ਼ੀਆ ਉੱਭਰਿਆ। ਧਰਤੀ ਤੇ ਸਾਡਾ ਸਵਰਗ ਤੇਜ਼ੀ ਨਾਲ ਸ਼ਾਂਤੀ ਅਤੇ ਸਦਭਾਵਨਾ ਦੀ ਦਿਸ਼ਾ ਵੱਲ ਵਧ ਰਿਹਾ। ਲਦਾਖ ਵਿੱਚ ਵੀ ਵਿਕਾਸ ਦੀ ਇੱਕ ਨਵੀਂ ਧਾਰਾ ਵਹਿ ਰਹੀ ਹੈ। ਸ਼ਿਕੂਨ ਲਾ ਸੁਰੰਗ ਦਾ ਕੰਮ ਸ਼ੁਰੂ ਹੋ ਗਿਆ। ਇਸ ਨਾਲ ਲਦਾਖ ਸਾਲ ਭਰ ਹਰ ਮੌਸਮ ਵਿੱਚ ਦੇਸ਼ ਨਾਲ ਜੁੜਿਆ ਰਹੇਗਾ। ਇਹ ਸੁਰੰਗ ਲਦਾਖ ਦੇ ਬਿਹਤਰ ਭਵਿੱਖ ਲਈ ਨਵਾਂ ਰਾਹ ਖੋਲ੍ਹੇਗੀ। ਅਸੀਂ ਸਾਰੇ ਜਾਣਦੇ ਹਾਂ ਕਿ ਕਠੋਰ ਮੌਸਮ ਵਿੱਚ ਇੱਥੋਂ ਦੇ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਸੁਰੰਗ ਦੇ ਨਿਰਮਾਣ ਨਾਲ ਇਹ ਘਟਣਗੀਆਂ। ਮੈਂ ਇਸ ਦੇ ਲਈ ਲਦਾਖ ਦੇ ਭਰਾਵਾਂ ਤੇ ਭੈਣਾਂ ਨੂੰ ਵਧਾਈ ਦਿੰਦਾ। ਮੋਦੀ ਨੇ ਕਿਹਾ, ਕੁਝ ਦਿਨਾਂ ਬਾਅਦ ਪੰਜ ਅਗਸਤ ਨੂੰ ਧਾਰਾ ਤਿੰਨ ਸੌ ਸੱਤਰ ਨੂੰ ਖਤਮ ਹੋਏ ਪੰਜ ਸਾਲ ਹੋ ਜਾਣਗੇ। ਜੰਮੂ ਕਸ਼ਮੀਰ ਅੱਜ ਇੱਕ ਨਵੇਂ ਭਵਿੱਖ ਦੀ ਗੱਲ ਕਰ ਰਿਹਾ, ਵੱਡੇ ਸੁਪਨਿਆਂ ਦੀ ਗੱਲ ਕਰਦੇ ਹਾਂ। ਜੰਮੂ ਕਸ਼ਮੀਰ ਨੂੰ ਜੀ ਵੀਹ ਵਰਗੀ ਮਹੱਤਵਪੂਰਨ ਬੈਠਕ ਦੀ ਮੇਜ਼ਬਾਨੀ ਲਈ ਮਾਨਤਾ ਦਿੱਤੀ ਜਾ ਰਹੀ ਹੈ। ਪਰ ਅੱਜ ਜਦੋਂ ਮੈਂ ਅਜਿਹੀ ਜਗ੍ਹਾ ਤੋਂ ਬੋਲ ਰਿਹਾ ਜਿੱਥੇ ਆਤੰਕ ਦੇ ਮਾਲਕ ਮੇਰੀ ਆਵਾਜ਼ ਸਿੱਧੀ ਸੁਣ ਸਕਦੇ ਨੇ, ਮੈਂ ਅੱਤਵਾਦ ਦੇ ਇਹਨਾਂ ਸਮਰਥਕਾਂ ਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਦੇ ਨਾਪਾਕ ਮਨਸੂਬੇ ਕਦੇ ਵੀ ਕਾਮਯਾਬ ਨਹੀਂ ਹੋਣਗੇ। ਸਾਡੇ ਬਹਾਦਰ ਜਵਾਨ ਪੂਰੀ ਤਾਕਤ ਨਾਲ ਅੱਤਵਾਦ ਨੂੰ ਕੁਚਲ ਦੇਣਗੇ।
ਦੁਸ਼ਮਣ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਲੱਦਾਖ ਹੋਵੇ ਜਾਂ ਜੰਮੂ ਕਸ਼ਮੀਰ, ਭਾਰਤ ਆਪਣੇ ਵਿਕਾਸ ਦਾ ਸਾਹਮਣਾ ਕਰ ਰਹੀ ਹਰ ਚੁਣੌਤੀ ਨੂੰ ਜ਼ਰੂਰ ਹਰਾ ਦੇਵੇਗਾ। ਪੀਐਮ ਨੇ ਕਿਹਾ, ਤੁਸੀਂ ਜਾਣਦੇ ਹੋ ਕਿ ਭਾਰਤ ਉਸ ਸਮੇਂ ਸ਼ਾਂਤੀ ਲਈ ਯਤਨ ਕਰ ਰਿਹਾ ਸੀ। ਬਦਲੇ ਵਿੱਚ ਪਾਕਿਸਤਾਨ ਨੇ ਆਪਣਾ ਅਵਿਸ਼ਵਾਸ ਭਰਿਆ ਚਿਹਰਾ ਵਿਖਾ ਦਿੱਤਾ, ਪਰ ਸੱਚ ਦੇ ਸਾਹਮਣੇ ਝੂਠ ਅਤੇ ਦਹਿਸ਼ਤ ਦੀ ਹਾਰ ਹੋਈ। ਪਾਕਿਸਤਾਨ ਨੇ ਅਤੀਤ ਵਿੱਚ ਜੋ ਵੀ ਕੋਸ਼ਿਸ਼ਾਂ ਕੀਤੀਆਂ, ਉਸ ਨੂੰ ਅਸਫਲ ਹੋਣਾ ਪਿਆ, ਪਰ ਉਸ ਨੇ ਆਪਣੇ ਇਤਿਹਾਸ ਤੋਂ ਕੁਝ ਨਹੀਂ ਸਿੱਖਿਆ। ਉਹ ਅੱਤਵਾਦ ਦੀ ਮਦਦ ਨਾਲ, ਪ੍ਰਾਕਸ਼ੀ ਯੁੱਧ ਦੀ ਮਦਦ ਨਾਲ ਆਪਣੇ ਆਪ ਨੂੰ ਪ੍ਰਸੰਗਿਕ ਰੱਖਣ ਦੀ ਕੋਸ਼ਿਸ਼ ਕਰ ਰਿਹਾ। ਪ੍ਰਧਾਨ ਮੰਤਰੀ ਨੇ ਕਿਹਾ, ਮੈਂ ਉਹਨਾਂ ਲੋਕਾਂ ਨੂੰ ਸਲਾਮ ਕਰਦਾ ਜਿਨ੍ਹਾਂ ਨੇ ਮਾਤ ਭੂਮੀ ਦੀ ਰੱਖਿਆ ਲਈ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ। ਅਸੀਂ ਸਿਰਫ ਜੰਗ ਹੀ ਨਹੀਂ ਜਿੱਤੀ ਸੀ, ਇਸ ਨੇ ਸਾਨੂੰ ਸੱਚੇ ਸੰਜਮ ਅਤੇ ਤਾਕਤ ਦੀ ਇੱਕ ਸ਼ਾਨਦਾਰ ਮਿਸਾਲ ਦਿੱਤੀ ਸੀ।